ਅਸੀਂ ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਖੁਦ ਮੁਖਤਿਆਰੀ ਲਈ ਤੇ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਅਸੀਂ ਸਾਰੇ ਪੰਜਾਬ ਦੇ ਪਿੰਡ-ਪਿੰਡ, ਘਰ-ਘਰ ਤੱਕ ਪਹੁੰਚਦਾ ਕਰਨਾ, ਉਹ ਅਨੰਦਪੁਰ ਸਾਹਿਬ ਵਾਲਾ ਮਤਾ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ, ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ। ਜਿਹੜੇ ਤਾਂ ਸੈਂਟਰ ਕੋਲੇ ਹੱਕ ਚਾਹੀਦੇ ਆ, ਸਿਰਫ ਚਾਰ ਹੱਕ ਹੋਣੇ ਚਾਹੀਦੇ ਆ: ਇੱਕ ਡਿਫੈਂਸ ਸਿਸਟਮ, ਇੱਕ ਆਪਣੀ ਕਰੰਸੀ, ਇੱਕ ਕਮਿਊਨੀਕੇਸ਼ਨ ਤੇ ਇੱਕ ਫੋਰਨ ਐਕਸਚੇਂਜ।
ਜੀ।
ਬਾਕੀ ਸਾਰਾ ਜਿਹੜਾ ਸਟੇਟ ਕੋਲੇ ਆਪ ਦਾ ਸੈਪਰੇਟ ਕਨਸਟੀਟਿਊਸ਼ਨ ਹੋਣਾ ਚਾਹੀਦਾ ਹੈਗਾ। ਬਾਈ ਦੀਪ ਦੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਹੋਏ ਅਸੀਂ ਪੰਜਾਬ ਦੀ ਖੁਦ ਮੁਖਤਿਆਰੀ ਲਈ ਇਹ ਪੈਦਲ ਮਾਰਚ ਉਲੀਕਿਆ।
ਨੌਜਵਾਨ ਪੀੜ੍ਹੀ ਦਾ ਕਿੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਇਸ ਇਸ ਪੈਦਲ ਮਾਰਚ ਯਾਤਰਾ ਨੂੰ ਲੈ ਕੇ?
ਜਿਹੜਾ ਅਨੰਦਪੁਰ ਸਾਹਿਬ ਵਾਲਾ ਮਤਾ ਆਪਣੇ ਆਪ ਪੰਜਾਬੀਆਂ ਲਈ ਸੀ, ਉਹ ਸਰਕਾਰ ਨੇ ਆਪਾਂ ਨੂੰ ਇਸ ਤਰ੍ਹਾਂ ਪੇਸ਼ ਕੀਤਾ ਵੀ ਇਹ ਵੱਖਵਾਦ ਦੀ ਗੱਲ ਕਰਦਾਗਾ, ਪਰ ਉਹ ਨਹੀਂ ਕਰਦਾ। ਉਹ ਸਾਰਿਆਂ ਨੂੰ, ਸਾਰੇ ਪੰਜਾਬ ਵਿੱਚ ਵਸਦੇ ਪੰਜਾਬੀਆਂ ਲਈ ਹੈ, ਚਾਹੇ ਉਹ ਕਿਸੇ ਵੀ ਧਰਮ ਦਾ, ਉਹਨਾਂ ਦੇ ਹੱਕ ਦੀ ਗੱਲ ਕਰਦਾਗਾ।
ਹੂੰ
ਅਸੀਂ ਵੀ ਇਹ ਪੈਦਲ ਮਾਰਚ ਆਪਦੇ ਨਿੱਜ ਲਈ ਨਹੀਂ ਕੱਢ ਰਹੇ, ਪੰਜਾਬ ਦੇ ਹੱਕਾਂ ਲਈ ਆ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਇਸ ਵਕਤ ਅਸੀਂ ਕੋਟਕਪੁਰਾ ਵਿਖੇ ਮੌਜੂਦ ਹਾਂ, ਜਿੱਥੇ ਵਾਰਿਸ ਪੰਜਾਬ ਦੀ ਜਥੇਬੰਦੀਆਂ ਵੱਲੋਂ ਪੈਦਲ ਮਾਰਚ ਯਾਤਰਾ ਕੱਢੀ ਜਾ ਰਹੀ ਹੈ। ਜੀ ਹਾਂ, ਦੀਪ ਸਿੱਧੂ ਦੇ ਨਕਸ਼ੇ ਕਦਮ ਤੇ ਚੱਲ ਰਹੇ ਨੇ। ਸੋ ਉਹਨਾਂ ਦੇ ਭਰਾ ਮੌਜੂਦ ਨੇ, ਮਨਦੀਪ ਸਿੱਧੂ। ਸਵਾਗਤ ਹੈ ਜੀ Daily Post Punjabi ਤੁਹਾਡਾ।
ਧੰਨਵਾਦ ਜੀ ਤੁਹਾਡਾ ਸਾਡਾ ਸਾਰਾ ਪੈਦਲ ਮਾਰਚ ਕਵਰ ਕਰਨ ਤੇ।
ਜੀ, ਇਸ ਪੈਦਲ ਮਾਰਚ ਯਾਤਰਾ ਦਾ ਆਪਾਂ ਕਹਿ ਦਈਏ ਏਮ ਕੀ ਹੈ ਜੀ?
ਇਹਦਾ ਮੇਨ ਏਮ ਇਹ ਆ ਵੀ ਅਸੀਂ ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਖੁਦ ਮੁਖਤਿਆਰੀ ਲਈ ਤੇ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਅਸੀਂ ਸਾਰੇ ਪੰਜਾਬ ਦੇ ਪਿੰਡ-ਪਿੰਡ, ਘਰ-ਘਰ ਤੱਕ ਪਹੁੰਚਦਾ ਕਰਨਾ, ਉਹ ਅਨੰਦਪੁਰ ਸਾਹਿਬ ਵਾਲਾ ਮਤਾ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ, ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ, ਜਿਹੜਾ ਸਰਦਾਰ ਕਪੂਰ ਸਿੰਘ ਨੇ ਸਾਨੂੰ ਦਿੱਤਾ ਸੀਗਾ।
ਹੂੰ
ਤੇ ਉਸ ਤੇ ਉਸ ਮਤੇ ਵਿੱਚ ਅਸੀਂ ਇਹ ਵੀ ਦੱਸਣਾ ਚਾਹੁੰਦੇ ਆ ਵੀ ਪੰਜਾਬ ਦੇ ਹੱਕਾਂ ਦੀ ਗੱਲ ਆ, ਵੀ ਸੈਂਟਰ ਕੋਲੇ ਕਿਹੜੇ ਹੱਕ ਹੋਣੇ ਚਾਹੀਦੇ ਆ ਤੇ ਸਟੇਟ ਕੋਲੇ ਕਿਹੜੇ।
ਹੂੰ ਜੀ
ਉਹਦੇ ਵਿੱਚ ਇਹ ਗੱਲ ਬਕਾਇਦਾ ਲਿਖੀ ਗਈ ਹੈਗੀ ਵੀ ਜਿਹੜੇ ਤਾਂ ਸੈਂਟਰ ਕੋਲੇ ਹੱਕ ਚਾਹੀਦੇ ਆ, ਸਿਰਫ ਚਾਰ ਹੱਕ ਹੋਣੇ ਚਾਹੀਦੇ ਆ: ਇੱਕ ਡਿਫੈਂਸ ਸਿਸਟਮ, ਇੱਕ ਆਪਣੀ ਕਰੰਸੀ, ਇੱਕ ਕਮਿਊਨੀਕੇਸ਼ਨ ਤੇ ਇੱਕ ਫੋਰਨ ਐਕਸਚੇਂਜ।
ਹੂੰ ਜੀ
ਬਾਕੀ ਸਾਰਾ ਜਿਹੜਾ ਸਟੇਟ ਕੋਲੇ ਆਪ ਦਾ ਸੈਪਰੇਟ ਕਨਸਟੀਟਿਊਸ਼ਨ ਹੋਣਾ ਚਾਹੀਦਾ ਹੈਗਾ।
ਹੂੰ
ਇਹ ਗੱਲ ਤੇ ਪਹਿਰਾ ਦਿੰਦੇ ਹੋਏ ਅਸੀਂ ਬਾਈ ਦੀਪ ਦੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਹੋਏ ਅਸੀਂ ਪੰਜਾਬ ਦੀ ਖੁਦ ਮੁਖਤਿਆਰੀ ਲਈ ਇਹ ਪੈਦਲ ਮਾਰਚ ਉਲੀਕਿਆ ਜੀ।
ਹੂੰ ਇਹ ਜਿਹੜੀ ਪੈਦਲ ਮਾਰਚ ਯਾਤਰਾ ਹੈ ਮਨਦੀਪ ਜੀ, ਇਹ ਕਿੰਨਵੇਂ ਪੜਾਅ ਤੇ ਪਹੁੰਚ ਚੁੱਕੀ ਹੈ ਹੁਣ?
ਇਹ ਅੱਜ ਸਾਡਾ ਚੌਥਾ ਦਿਨ ਆ ਜੀ। ਅਸੀਂ ਮੁਕਤਸਰ ਸਾਹਿਬ ਦੀ ਧਰਤੀ ਤੋਂ ਅੱਜ ਸਵੇਰ ਚੱਲੇ ਸੀਗੇ ਤੇ ਸ਼ਾਮ ਦਾ ਪੜਾਅ ਸਾਡਾ ਕੋਟਕਪੂਰਾ ਵਿਖੇ ਆ।
ਜੀ। ਸੋ ਹੁਣ ਅੱਗੇ ਹੋਰ ਕਿੱਥੇ ਕਿੱਥੇ ਪੈਦਲ ਮਾਰਚ ਯਾਤਰਾ ਲੈ ਜਾਉਂਗੇ ਅੱਗੇ ਜਾ ਕੇ?
ਇਹ ਸਾਡਾ ਜਿਹੜਾ ਸਮਾਪਤੀ ਹੈ ਇਸ ਦੀ ਆ ਦਸ ਦਸੰਬਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ। ਕੱਲ ਨੂੰ ਸਵੇਰੇ ਅਸੀਂ ਕੋਟਕਪੂਰੇ ਤੋਂ ਚੱਲ ਕੇ ਬਾਘੇ ਪੁਰਾਣੇ ਇਹਦਾ ਅਗਲਾ ਪੜਾਅ ਸਾਡਾ, ਇਸੇ ਦਿਨ ਤਰ੍ਹਾਂ ਹੀ ਪੜਾਅ ਦਰ ਪੜਾਅ ਹੁੰਦਾ ਹੋਇਆ ਇਹ ਦਸ ਤਰੀਕ ਨੂੰ ਸਾਡੀ ਸਮਾਪਤੀ ਹੈ ਜੀ।
ਤੇ ਨੌਜਵਾਨ ਪੀੜ੍ਹੀ ਦਾ ਕਿੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਇਸ ਇਸ ਪੈਦਲ ਮਾਰਚ ਯਾਤਰਾ ਨੂੰ ਲੈ ਕੇ?
ਦੇਖੋ, ਨੌਜਵਾਨ ਪੀੜ੍ਹੀ ਦਾ ਸਾਨੂੰ ਬਹੁਤ ਭਰਵਾਂ ਹੁੰਗਾਰਾ ਹੈਗਾ। ਜਿਹੜੇ ਬਾਈ ਦੀਪ ਨੂੰ ਚਾਹਣ ਵਾਲੇ ਆ ਜਾਂ ਆਪਦੇ ਹੱਕਾਂ ਦੀ ਗੱਲ ਕਰਦੇ ਆ, ਸਾਰੇ ਸਾਡੇ ਨਾਲ ਰਲ ਕੇ ਚੱਲਦੇ ਆ। ਵੀ ਅਸੀਂ ਰੋਜ਼ ਦਾ ਤੀਹ ਕਿਲੋਮੀਟਰ ਦਾ ਪੈਦਲ ਮਾਰਚ ਰੱਖਿਆ ਹੈਗਾ, ਟੋਟਲ ਪੰਦਰਾਂ ਦਿਨਾਂ ਦਾ, ਵੀ ਜਿਵੇਂ ਜਿੰਨਾ ਕਿ ਸਾਡਾ ਜਿਹੜਾ ਸਾਥ ਦੇ ਸਕਦਾ ਆ ਕੇ, ਅਸੀਂ ਕਿਸੇ ਨੂੰ ਉਹ ਨਹੀਂਗਾ ਵੀ ਸਾਡੇ ਨਾਲ ਪੂਰਾ ਸਵੇਰ ਤੋਂ ਸ਼ਾਮ ਤੱਕ ਚੱਲੋ। ਸ਼ਿਫਟ ਵਾਈਜ਼ ਕਰਕੇ ਸਾਰੇ ਚੇਂਜਸ ਹੁੰਦੇ ਜਾਂਦੇ ਆ ਤੇ ਬਹੁਤ ਵਧੀਆ ਤੇ ਭਰਵਾਂ ਹੁੰਗਾਰਾ ਸਾਨੂੰ ਪਿੰਡਾਂ ਵਿੱਚ ਦੀ, ਜਿੱਥੋਂ ਜਾਂ ਛੋਟੇ ਸ਼ਹਿਰਾਂ ਚੋਂ ਜਾਂ ਵੱਡਿਆਂ ਚੋਂ, ਜਿੱਥੋਂ ਜਿੱਥੋਂ ਵੀ ਅਸੀਂ ਲੰਘ ਕੇ ਆਏ ਆ, ਲੰਘਦੇ ਜਾਂਦੇ ਆ, ਤਾਂ ਬਹੁਤ ਵਧੀਆ ਹੁੰਗਾਰਾ ਸਾਨੂੰ ਉੱਥੇ ਮਿਲ ਰਿਹਾ ਜੀ।
ਪੰਜਾਬ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਸ ਹਿਸਾਬ ਨਾਲ ਕੇਂਦਰ ਹਮੇਸ਼ਾ ਵਿਤਕਰਾ ਕਰਦੀ ਹੋਈ ਨਜ਼ਰ ਆਉਂਦੀ, ਜਿਵੇਂ ਪੀਯੂ ਦੇ ਮੁੱਦੇ ਨੂੰ ਲੈ ਕੇ ਦੇਖ ਲਓ ਹਨਾ, ਉੱਥੇ ਵੀ ਨੌਜਵਾਨ ਪੀੜ੍ਹੀ ਜਿਹੜੇ ਵਿਦਿਆਰਥੀ ਨੇ ਉਹ ਪੀਯੂ ਬਚਾਓ ਉਹ ਮੋਰਚਾ ਲਗਾਤਾਰ ਉਹਨਾਂ ਵੱਲੋਂ ਵੀ ਚਲਾਇਆ ਗਿਆ ਸੀਗਾ, ਤੇ ਕਿਸਾਨਾਂ ਨਾਲ ਵੀ ਤੁਸੀਂ ਧੱਕਾ ਦੇਖੀ ਹੈ। ਇਹ ਸਹੀ ਸਮਾਂ ਵੀ ਇਹ ਵੀ ਇਸ ਲੜਾਈ ਸੰਬੰਧੀ ਜਿਹੜਾ ਜਾਗਰੂਕ ਕਰਨਾ ਤੇ ਇਸ ਹਿਸਾਬ ਨਾਲ ਪੈਦਲ ਮਾਰਚ ਯਾਤਰਾ ਕੱਢਣੀ?
ਦੇਖੋ, ਅਸੀਂ ਜਿਵੇਂ ਸੈਂਟਰ ਦਾ ਤਾਂ ਪੰਜਾਬ ਨਾਲ ਹਮੇਸ਼ਾ ਹਮੇਸ਼ਾ ਹੀ ਵਿਤਕਰਾ ਰਿਹਾ ਹੈਗਾ ਤੇ ਆਪਾਂ ਨੂੰ ਆਪਣੇ ਹੱਕਾਂ ਲਈ ਆਵਾਜ਼ ਚੱਕਣੀ ਪਊ।
ਜੀ,
ਆਪਣੇ ਨੌਜਵਾਨ ਕਿਵੇਂ ਯੂਨੀਵਰਸਿਟੀ ਵਿੱਚ ਰੁਲੇ ਆ, ਉਹ ਨੌਜਵਾਨ ਉੱਥੇ ਪੜ੍ਹਾਈ ਕਰਨ ਜਾਂਦੇ ਆ, ਨਾ ਕਿ ਧਰਨੇ ਮੁਜ਼ਾਹਰੇ ਲਾਉਣ ਜਾਂਦੇ ਹੈਗੇ।
ਜੀ ਹੂੰ
ਮੈਂ ਕਹੂੰਗਾ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ ਵੀ ਉਹ ਮੋਰਚਾ ਜਿਹੜਾ ਸੈਨੇਟ ਦੀ ਇਲੈਕਸ਼ਨ ਲਈ ਆਪਾਂ ਉੱਥੇ ਵਿੱਢਿਆ ਸੀਗਾ, ਉਹ ਕਾਮਯਾਬ ਹੋਏ ਆ। ਤੇ ਆਪਾਂ ਨੂੰ ਇਹ ਵੀ ਆ ਵੀ ਅੱਗੇ ਵੀ ਆਪਾਂ ਨੂੰ ਇਸੇ ਤਰ੍ਹਾਂ ਸੰਘਰਸ਼ ਜਾਰੀ ਰੱਖਣਾ ਪਊਗਾ, ਇਹ ਜੰਗ ਜਾਰੀ ਰੱਖਣੀ ਪਊਗੀ ਆਪਦੇ ਹੱਕਾਂ ਲਈ।
ਜੀ ਜੀ
ਉਹ ਜੇ ਆਪਾਂ ਸੈਂਟਰ ਦੇ ਆਪਣੇ ਵਤੀਰੇ, ਜਿਹੜਾ ਅਨੰਦਪੁਰ ਸਾਹਿਬ ਵਾਲਾ ਮਤਾ, ਜੇ ਇਸ ਦੀ ਮੈਂ ਗੱਲ ਕਰਾਂ ਤਾਂ ਆਪਣੇ ਆਵਾਮ, ਪੰਜਾਬ ਦੇ ਲੋਕ ਜਾਂ ਸੰਗਤ ਨਹੀਂ ਇਹ ਚੀਜ਼ ਸਮਝੀ, ਸੈਂਟਰ ਸਮਝ ਗਈ ਸੀ।
ਹੂੰ ਹੂੰ
ਉਹਨਾਂ ਨੇ ਆਪਣੇ ਉਹੀ ਪੁਆਇੰਟਸ ਟਾਰਗੇਟਸ ਕਰਨੇ ਸ਼ੁਰੂ ਕਰਤੇ ਆ ਵੀ ਪੰਜਾਬੀਆਂ ਨੂੰ ਉਸ ਪੁਆਇੰਟਾਂ ਤੇ ਟਾਰਗੇਟ ਕਰੋ ਜਿਹੜੀਆਂ ਇਹ ਮੰਗਾਂ ਕਰਦੇ ਆ।
ਹੂੰ ਹੂੰ
ਜਿਵੇਂ ਪਹਿਲਾਂ ਕਿਸਾਨੀ ਵੇਲੇ ਆਪਣੀ ਫਸਲਾਂ ਤੇ ਹਮਲਾ ਕੀਤਾ ਉਹਨਾਂ ਨੇ, ਫਿਰ ਆਪਣੇ ਪਾਣੀਆਂ ਤੇ, ਆਪਣੇ ਬੋਹੜ ਤੇ, ਆਪਣੇ ਦਰਿਆਵਾਂ ਤੇ ਹਮਲਾ ਕੀਤਾ, ਹੁਣ ਆਪਣੇ ਐਜੂਕੇਸ਼ਨ ਸਿਸਟਮ ਤੇ ਹਮਲਾ ਕਰਨੇ ਸ਼ੁਰੂ ਕਰਤੇ।
ਹੂੰ ਹੂੰ
ਦੇਖੋ, ਇਹੀ ਆ ਵੀ ਆਪਣੇ ਕੋਲੇ ਜੇ ਸਟੇਟ ਕੋਲੇ ਖੁਦ ਮੁਖਤਿਆਰੀ ਹੁੰਦੀ ਤੇ ਸਟੇਟ ਵੀ ਜੇ ਕੁਛ ਕਰਨਾ ਚਾਹਵੇ ਤਾਂ ਬਹੁਤ ਕਰ ਸਕਦੀ ਆ।
ਹੂੰ ਹੂੰ ਹੂੰ
ਇਹੀ ਅਸੀਂ ਜਿਹੜੀ ਆਵਾਮ ਨੂੰ, ਪੰਜਾਬ ਦੀ ਸੰਗਤ ਨੂੰ ਦੱਸਣਾ ਚਾਹੁੰਦੇ ਆ ਵੀ ਆ ਆਪਣੇ ਹੱਕ ਆ ਤੇ ਆਪਾਂ ਨੂੰ ਲੈਣੇ ਪੈਣੇ ਆ।
ਹੂੰ
ਉਸ ਤੋਂ ਬਗੈਰ ਆਪਣਾ ਕੋਈ ਵੀ, ਜੇ ਆਪਾਂ ਆਪਣੀ ਹੋਂਦ ਬਚਾਉਣੀ ਆ ਜਾਂ ਆਪਣੀ ਐਗਜ਼ਿਸਟੈਂਸ ਲਈ, ਇਹ ਆਪਾਂ ਨੂੰ ਬਹੁਤ ਜ਼ਰੂਰੀ ਆ।
ਇਹ ਜਿਹੜੀ ਹੱਕਾਂ ਦੀ ਲੜਾਈ ਤੁਸੀਂ ਗੱਲ ਕਰ ਰਹੇ ਹੋ, ਇਹ ਪੈਦਲ ਮਾਰਚ ਦੇ ਰੂਪ ਵਿੱਚ ਇਸ ਦੀ ਸ਼ੁਰੂਆਤ ਤੁਸੀਂ ਕਰ ਰਹੇ ਹੋ, ਆਉਣ ਵਾਲੇ ਸਮੇਂ 'ਚ ਇਸ ਦੀ ਕੀ ਰੂਪਰੇਖਾ ਹੋ ਸਕਦੀ ਹੈ?
ਦੇਖੋ, ਰੂਪਰੇਖਾ ਤਾਂ ਇਹੀ ਆ ਵੀ ਸਾਡਾ ਮੇਨ ਮੋਟਿਵ ਇਹੀ ਆ ਵੀ ਅਸੀਂ ਆਪਦੇ ਹੱਕਾਂ ਲਈ, ਜਿਹੜੇ ਆਪਣੇ ਹੱਕ ਆ, ਉਹਦੇ ਲਈ ਸਾਰਿਆਂ ਨੂੰ ਜਾਣੂ ਕਰਾਈਏ।
ਹੂੰ
ਜਾਣੂ ਕਰਾ ਕੇ ਫਿਰ ਕਿਵੇਂ ਲੜਨੀ, ਕਿਹਦੇ ਨਾਲ ਲੜਨੀ ਹੈ ਤਾਂ ਗੱਲ ਬਾਅਦ ਚ ਆ ਨਾ, ਪਹਿਲਾਂ ਆਪਣੇ ਕੀ ਹੱਕ ਆ ਆਪਾਂ ਨੂੰ ਉਹ ਤਾਂ ਪਤਾ ਹੋਣਾ ਚਾਹੀਦਾ ਹੈਗਾ।
ਜੀ
ਮੈਂ ਇਹ ਗੱਲ ਦਾਅਵੇ ਨਾਲ ਕਰਦਾ ਵੀ ਜਿਹੜਾ ਅਨੰਦਪੁਰ ਸਾਹਿਬ ਵਾਲਾ ਮਤਾ ਆਪਣੇ ਆਪ ਪੰਜਾਬੀਆਂ ਲਈ ਸੀ, ਉਹ ਸਰਕਾਰ ਨੇ ਆਪਾਂ ਨੂੰ ਇਸ ਤਰ੍ਹਾਂ ਪੇਸ਼ ਕੀਤਾ ਵੀ ਇਹ ਵੱਖਵਾਦ ਦੀ ਗੱਲ ਕਰਦਾਗਾ, ਪਰ ਉਹ ਨਹੀਂ ਕਰਦਾ। ਉਹ ਸਾਰਿਆਂ ਨੂੰ, ਸਾਰੇ ਪੰਜਾਬ ਵਿੱਚ ਵਸਦੇ ਪੰਜਾਬੀਆਂ ਲਈ ਹੈ, ਚਾਹੇ ਉਹ ਕਿਸੇ ਵੀ ਧਰਮ ਦਾ, ਉਹਨਾਂ ਦੇ ਹੱਕ ਦੀ ਗੱਲ ਕਰਦਾਗਾ। ਤੇ ਜਿਹੜੇ ਆਪਣੇ ਨਾਲ ਡਿਊਰਿੰਗ ਟਾਈਮ ਆਫ ਪਾਰਟੀਸ਼ਨ ਆਪਣੇ ਨਾਲ ਵਾਅਦੇ ਹੋਏ ਸੀ, ਉਸ ਸਮੇਂ ਤੇ ਸਰਕਾਰ ਨੇ ਜਾਂ ਆਪਣੇ ਪੰਜਾਬ ਦੇ ਲੀਡਰਾਂ ਨੇ ਆਪਾਂ ਨੂੰ ਗੁੰਮਰਾਹ ਕਰਕੇ ਆਪਣੇ ਹੱਕਾਂ ਤੋਂ ਆਪਾਂ ਨੂੰ ਵਾਂਝਾ ਕੀਤਾ, ਉਹਦੇ ਲਈ ਸੁਚੇਤ ਕਰਦਾ। ਤੇ ਉਹੀ ਅਸੀਂ ਅੱਜ ਗੁਰੂ ਮਹਾਰਾਜ ਦੇ ਓਟ ਆਸਰੇ 'ਚ ਰਹਿ ਕੇ ਉਸ ਅਨੰਦਪੁਰ ਸਾਹਿਬ ਵਾਲੇ ਮਤੇ ਨੂੰ ਲਾਗੂ ਕਰਾਉਣ ਲਈ ਤੇ ਜਾਣੂ ਕਰਾਉਣ ਲਈ ਇਹ ਪੈਦਲ ਮਾਰਚ ਉਲੀਕਿਆ।
ਹੋਰ ਆਉਣ ਵਾਲੇ ਸਮੇਂ 'ਚ ਵੀ ਐਦਾਂ ਦੀ ਪੈਦਲ ਮਾਰਚ ਯਾਤਰਾ ਉਲੀਕੀਆਂ ਜਾਣਗੀਆਂ?
ਦੇਖੋ, ਇਹ ਆ ਵੀ ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਤਾਂ ਜਿੰਨਾ ਆਪਦੇ ਪੰਜਾਬ ਦੇ ਹੱਕਾਂ ਲਈ ਆਵਾਜ਼ ਚੱਕ ਸਕਦੇ ਆ ਜਾਂ ਜਿਹੜਾ ਵੀ ਕਦਮ ਸਾਨੂੰ ਚੱਕਣਾ ਪਊ, ਅਸੀਂ ਚੱਕਾਂਗੇ ਜੀ।
ਪੈਦਲ ਯਾਤਰਾ ਵਿੱਚ ਹੋਰ ਤੁਹਾਨੂੰ ਕਿਹੜੇ-ਕਿਹੜੇ ਸਾਥੀ ਦੇ ਸਹਿਯੋਗ ਮਿਲਿਆ?
ਸਾਨੂੰ ਇਹ ਜਿਹੜੀ ਅਸੀਂ ਪੈਦਲ ਮਾਰਚ ਯਾਤਰਾ, ਇਹ ਵਾਰਸ ਪੰਜਾਬ ਜਥੇਬੰਦੀ ਜਿਹੜੀ ਬਾਈ ਦੀਪ ਸਿੱਧੂ ਨੇ, ਬਾਈ ਨੇ ਇਹਦਾ ਆਗਾਜ਼ ਕੀਤਾ ਸੀ, ਸ਼ੁਰੂਆਤ ਕੀਤੀ ਸੀਗੀ, ਉਹ ਸਾਰੀ ਜਥੇਬੰਦੀ ਸਾਡੇ ਨਾਲ ਚੱਲ ਰਹੀ ਆ। ਤੇ ਇਸ ਤੋਂ ਇਲਾਵਾ ਸਾਡੇ ਨਾਲ ਸੰਤ ਸਮਾਜ ਆ, ਨਿਹੰਗ ਸਿੰਘ ਜਥੇਬੰਦੀਆਂ, ਕੁਝ ਕਿਸਾਨ ਜਥੇਬੰਦੀਆਂ ਵੀ ਸਾਡਾ ਸਹਿਯੋਗ ਦੇ ਰਹੀਆਂ।
ਰਾਜਨੀਤੀ ਤੋਂ ਉੱਠ ਕੇ ਸੋਚਣਾ ਪੈਣਾ।
ਦੇਖੋ, ਪੰਜਾਬ ਵਾਸਤੇ ਤਾਂ ਜੇ ਆਪਾਂ ਨੂੰ ਆ ਤੇ ਜੇ ਗੱਲ ਖੁਦ ਮੁਖਤਿਆਰੀ ਦੀ ਆ, ਪੰਜਾਬ ਦੇ ਹੱਕਾਂ ਦੀ ਆ, ਤਾਂ ਹਰ ਚੀਜ਼ ਤੋਂ ਉੱਪਰ ਉੱਠ ਕੇ ਇਹ ਚੀਜ਼ ਆ ਜਾਂਦੀ ਆ। ਆਪਦਾ ਨਿੱਜ ਛੱਡਣਾ ਪਊਗਾ। ਅਸੀਂ ਵੀ ਇਹ ਪੈਦਲ ਮਾਰਚ ਆਪਦੇ ਨਿੱਜ ਲਈ ਨਹੀਂ ਕੱਢ ਰਹੇ, ਪੰਜਾਬ ਦੇ ਹੱਕਾਂ ਲਈ ਆ। ਜੇ ਗੱਲ ਕਰੀਏ ਵੀ ਜਿਹੜਾ ਪੈਦਲ ਮਾਰਚ ਆ, ਇਹ ਕੱਲਾ ਬਾਈ ਜੇ ਪੰਜਾਬ ਆ, ਉਹ ਕੱਲਾ ਬਾਈ ਦੀਪ ਦਾ ਨਹੀਂ ਸੀਗਾ, ਕੱਲਾ ਪੰਜਾਬ ਮੇਰਾ ਨਹੀਂ, ਜਾਂ ਜਿਹੜੇ ਮੇਰੇ ਨਾਲ ਚੱਲ ਰਹੇ ਆ ਇਕੱਲੇ ਪੰਜਾਬ ਦੇ ਹੱਕ ਉਹਨਾਂ ਲਈ ਨਹੀਂ ਆ, ਇਹ ਸਾਰੀ ਸੰਗਤ ਲਈ ਆ। ਸਾਰੀਆਂ ਪੋਲੀਟੀਕਲ ਪਾਰਟੀਆਂ ਆ, ਉਹ ਵੀ ਗੱਲ ਪੰਜਾਬ ਦੇ ਹੱਕਾਂ ਦੀ ਕਰਦੇ ਆ, ਪਰ ਕਿਤੇ ਨਾ ਕਿਤੇ ਆ ਕੇ ਜਦੋਂ ਉਸ ਚੀਜ਼ ਤੇ ਪਹਿਰਾ ਦੇਣ ਦੀ ਗੱਲ ਆਉਂਦੀ ਆ, ਉਦੋਂ ਮੁਨਕਰ ਹੋ ਜਾਂਦੇ ਆ। ਮੈਂ ਇਹ ਤੁਹਾਡੇ ਚੈਨਲ ਦੇ ਜ਼ਰੀਏ ਵੀ ਇਹੀ ਕਰਨਾ ਚਾਹੂੰਗਾ, ਸਭ ਨੂੰ ਬੇਨਤੀ ਵੀ ਕਰਨਾ ਚਾਹੂੰ ਵੀ ਆਪਾਂ ਝੂਠ ਦਾ ਮਖੌਟਾ ਜਿਹੜਾ ਆਪਣਾ ਆਪਣੇ ਚਿਹਰਿਆਂ ਤੇ ਪਾਇਆ ਹੋਇਆ, ਉਹਨੂੰ ਆਪਾਂ ਲਾਹੀਏ ਤੇ ਸੱਚੇ ਸੁੱਚੇ ਹੋ ਕੇ ਗੱਲ ਪੰਜਾਬ ਦੀ, ਪੰਜਾਬ ਦੇ ਹੱਕਾਂ ਦੀ ਕਰੀਏ।
ਕਿਤੇ ਨਾ ਕਿਤੇ ਘਾਟ ਮਹਿਸੂਸ ਹੋ ਰਹੀ ਹੈ, ਜੇ ਦੀਪ ਬਾਈ ਜਿਉਂਦੇ ਹੁੰਦੇ ਤਾਂ ਇਸ ਪੈਦਲ ਮਾਰਚ ਯਾਤਰਾ ਨੂੰ ਨੈਕਸਟ ਲੈਵਲ ਤੇ ਲੈ ਜਾਂਦੇ ਹੋ।
ਦੇਖੋ, ਗੱਲ ਬਾਈ ਦੀਪ ਤੇ ਆ ਜਾਂਦੀ ਆ ਵੀ ਬਾਈ ਦੀ ਘਾਟ ਤਾਂ ਹਮੇਸ਼ਾ ਹੀ ਸਭ ਨੂੰ ਰਹਿਣੀ ਆ। ਉਹ ਪੰਜਾਬ ਲਈ ਸੱਚਾ ਸੁੱਚਾ ਹੋ ਕੇ ਚੱਲਿਆ ਸੀ ਜੀ, ਤੇ ਇਹ ਸਰਕਾਰਾਂ ਨੇ ਕਿਵੇਂ ਆਪਣੇ ਤੋਂ ਆਪਣਾ ਦੀਪ ਬਾਈ ਦੂਰ ਕਰਤਾ, ਉਹ ਸਾਜ਼ਿਸ਼ਾਂ ਜਿਹੜੀਆਂ ਸਰਕਾਰ ਨੇ ਘੜੀਆਂ, ਤੇ ਗੱਲ ਪੰਜਾਬ ਦੀ ਫੇਰ ਆ ਜਾਂਦੀ ਹੈ। ਤੇ ਅੱਜ ਚਲੋ ਬਾਈ ਦੇ ਜਗਾਏ ਹੋਏ ਦੀਵੇ ਆ ਜਿਹੜੇ ਅੱਜ ਸਾਡੇ ਨਾਲ ਚੱਲ ਰਹੇ ਆ ਜੀ।
ਹੁਣ ਇਹ ਕੋਟਪੁਰ ਕੋਟਕਪੁਰਾ ਦੀ ਧਰਤੀ ਤੇ ਇਹ ਇਹ ਪਹੁੰਚ ਚੁੱਕੇ ਨੇ। ਦੇਖੋ, ਦੂਰ ਦੂਰ ਤੁਸੀਂ ਦੇਖ ਸਕਦੇ ਹੋ ਵੀ ਇਹ ਸੜਕ ਤੋਂ ਸਿਰਫ ਪੈਦਲ ਹੀ ਇਹਨਾਂ ਵੱਲੋਂ ਯਾਤਰਾ ਕੀਤੀ ਜਾ ਰਹੀ ਹੈ। ਪੈਦਲ ਚੱਲ ਕੇ ਇਹ ਆਪਣੀ ਹੱਕਾਂ ਦੀ ਲੜਾਈ ਲੜ ਰਹੇ ਨੇ ਤੇ ਦੀਪ ਸਿੱਧੂ ਦੀ ਲੀਹ ਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਉਹਨਾਂ ਦੇ ਭਰਾ ਮਨਦੀਪ ਸਿੱਧੂ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕੈਮਰਾ ਸਹਿਯੋਗੀ ਰਕੇਸ਼ ਦੇ ਨਾਲ ਰਾਜੂ ਸ਼ਰਮਾ, Daily Post Punjabi.